ਦਲਜੀਤ ਸਿੰਘ ਜੀ, ਜਗਜੀਤ ਸਿੰਘ ਡੱਲੇਵਾਲ ਵੱਲੋਂ ਇੱਕ ਕਹਿ ਲਓ ਕਿ ਚਿੱਠੀ ਲਿਖੀ ਗਈ ਹੈ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨਾਮ ਦੇ ਉੱਤੇ। ਇਹ ਚਿੱਠੀ ਦੇ ਉੱਤੇ ਉਹਨਾਂ ਨੇ ਕਹਿ ਲਓ ਕਿ ਖੂਨ ਦੇ ਨਾਲ ਆਪਣੀ ਕਹਿ ਲਓ ਕਿ ਮੋਹਰ ਜਾਂ ਸਟੈਂਪ ਲਾਤੀ, ਆਪਣੇ ਸਾਈਨ ਵੀ ਕੀਤੇ ਨੇ। ਖੂਨ ਨਾਲ ਲਿਖੀ ਹੋਈ ਚਿੱਠੀ ਮੋਦੀ ਸਾਹਿਬ ਤੱਕ ਪਹੁੰਚਾਈ ਗਈ ਹੈ, ਜਿਸ ਵਿੱਚ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਗਿਆ ਹੈ ਕਿ ਜੇ ਮੇਰੀ ਬਲੀ ਲੈਣੀ ਹੈ ਤਾਂ ਲੈ ਲਵੋ, ਕਿਸਾਨੀ ਮੁੱਦਿਆਂ ਨੂੰ ਕਹਿ ਲਓ ਕਿ ਧਿਆਨ 'ਚ ਲਿਆ ਕੇ ਜੋ ਵਾਅਦੇ ਕੀਤੇ ਨੇ ਉਹ ਪੂਰੇ ਕੀਤੇ ਜਾਣ। ਜੇ ਕਹਿ ਲਓ ਕਿ ਹਾਂ ਨਹੀਂ ਪੂਰੇ ਕੀਤੇ ਜਾਂਦੇ, ਜੇ ਮੇਰੀ ਜਾਨ ਚਲੀ ਵੀ ਜਾਂਦੀ ਹੈ ਤਾਂ ਉਸਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਕਾਫੀ ਦਿਨਾਂ ਤੋਂ ਕਹਿ ਲਓ ਕਿ ਉਹ ਪੇਸ਼ੈਂਟ ਵੀ ਨੇ, ਕਾਫੀ ਗੰਭੀਰ ਬਿਮਾਰੀ ਵੀ ਹੈ, ਡਾਕਟਰੀ ਇਲਾਜ ਵੀ ਚੱਲਦਾ ਪਿਆ ਤੇ ਭੁੱਖ ਹੜਤਾਲ ਤੇ ਬੈਠੇ ਨੇ, ਕੁਝ ਖਾ ਪੀ ਨਹੀਂ ਰਹੇ, ਮਰਨ ਵਰਤ ਤੇ ਬੈਠੇ ਹੋਏ ਨੇ। ਤੇ ਡਾਕਟਰਾਂ ਨੂੰ ਇਹ ਵੀ ਕਹਿ ਦਿੱਤਾ ਕਿ ਖਾਣਾ ਤੁਸੀਂ ਤਾਂ ਹੈ, ਜੇ ਦਵਾਈ ਤੁਸੀਂ ਤਾਂ ਖਾਓਗੇ ਜੇ ਤੁਸੀਂ ਰੋਟੀ ਖਾਓਗੇ, ਬਿਨਾਂ ਰੋਟੀ ਖਾਏ ਤੁਸੀਂ ਦਵਾਈ ਵੀ ਨਹੀਂ ਲੈਣੀ ਹੈਗੀ। ਤੇ ਕਾਫੀ ਕਹਿ ਲਓ ਕਿ ਸੀਰੀਅਸ ਉਹਨਾਂ ਨੂੰ ਬਿਮਾਰੀ ਵੀ ਹੈਗੀ ਇੱਕ। ਕਿਵੇਂ ਦੇਖਦੇ ਹੋ ਜਗਜੀਤ ਸਿੰਘ ਡੱਲੇਵਾਲ ਦੇ ਕਹਿ ਲਓ ਕਿ ਇਸ ਜੋ ਉਹ ਮਰਨ ਵਰਤ ਬੈਠੇ ਹੋਏ ਨੇ ਉਸ ਨੂੰ?
ਬਿਲਕੁਲ ਬਿਲਕੁਲ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਥੋੜਾ ਕਹਿ ਲਈਏ ਵੀ ਸਿੱਖੀ ਵਾਲੇ ਪਾਸੇ ਵੀ ਝੁਕਾਅ ਰੱਖਦੇ ਨੇ, ਤੇ ਉਹਨਾਂ ਨੇ ਇੱਕ ਬਹੁਤ ਜਜ਼ਬੇ ਵਾਲਾ ਜਿਹੜਾ ਹੈਗਾ ਉਹ ਸਟੈਪ ਲਿਆ ਕਿ ਮੈਂ ਭੁੱਖ ਹੜਤਾਲ ਰੱਖਾਂਗਾ ਤੇ ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਮੈਂ ਇਸੇ ਤਰੀਕੇ ਦੇ ਨਾਲ ਆਪਣੀ ਜਾਨ ਜਿਹੜੀ ਆ ਉਹ ਦੇ ਦਿਆਂਗਾ। ਫਿਲਹਾਲ ਦੀ ਜੇ ਆਪਾਂ ਕਹੀਏ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਇਹ ਸਟੈਪ ਜਿਹੜਾ ਹੈਗਾ ਇਹਨੂੰ ਆਪਾਂ ਐਪਰੀਸ਼ੀਏਟ ਵੀ ਕਰਦੇ ਹਾਂ, ਪਰ ਇਹਦੇ ਨਾਲ ਨਾਲ ਬਹੁਤ ਕੁਝ ਸਮਝਣ ਵਾਲਾ ਵੀ ਹੈਗਾ ਜਿਹਦੇ ਬਾਰੇ ਗੱਲ ਕਰਨੀ ਬੜੀ ਜ਼ਰੂਰੀ ਹੋ ਜਾਂਦੀ ਹੈ। ਦੇਖੋ, ਪਾਸਟ ਦੇ ਵਿੱਚ ਜੇਕਰ ਤੁਸੀਂ ਦੇਖੋ ਵੀ ਭਾਰਤ ਦੇ ਵਿੱਚ ਪੰਜਾਬੀਆਂ ਵੱਲੋਂ ਜਿੰਨੇ ਵੀ ਮਰਨ ਵਰਤ ਰੱਖੇ ਗਏ, ਉਹਨਾਂ ਲੋਕਾਂ ਨੂੰ ਸਟੇਟ ਏਜੰਸੀਆਂ ਨੇ ਕਿਸ ਤਰੀਕੇ ਦੇ ਨਾਲ ਰੋਲਿਆ, ਰੋਲ ਕੇ ਲੋਕਾਂ ਦੇ ਵਿੱਚੋਂ ਉਹਨਾਂ ਦੀ ਸਾਖ ਜਿਹੜੀ ਹੈ, ਉਹਨਾਂ ਦੀ ਇੱਕ ਇਮੇਜ ਜਿਹੜੀ ਬਣ ਚੁੱਕੀ ਸੀ, ਉਹਨੂੰ ਖਤਮ ਕੀਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੀ ਮੌਤ ਤੱਕ ਵੀ ਹੋ ਗਈ। ਫਿਰ ਲੋਕੀ ਵੀ ਜਿਹੜੇ ਨੇ ਉਹ ਭੁੱਲ ਜਾਂਦੇ ਨੇ ਕਿਉਂਕਿ ਉਹ ਰੋਲਿਆ ਇਸੇ ਤਰੀਕੇ ਨਾਲ ਜਾਂਦਾ। ਹੁਣ ਦੇਖੋ, ਗੁਰਬਖਸ਼ ਸਿੰਘ ਖਾਲਸਾ ਦੀ ਜਦੋਂ ਗੱਲ ਕਰਦੇ ਹਾਂ, ਦੋ ਵਾਰ ਮਰਨ ਵਰਤ ਉਹਨਾਂ ਨੇ ਰੱਖਿਆ ਤੇ ਏਜੰਸੀਆਂ ਨੇ ਹੀ ਉਹ ਮਰਨ ਵਰਤ ਆਪਣੇ ਬੰਦਿਆਂ ਰਾਹੀਂ, ਕੁਝ ਜਥੇਦਾਰ ਪਾ ਕੇ, ਕੁਝ ਸੁਖਬੀਰ ਹੋਰਾਂ ਨੂੰ ਪਾ ਕੇ ਉਹ ਵਰਤ ਜਿਹੜਾ ਹੈਗਾ ਤੁੜਵਾ ਦਿੱਤਾ। ਉਹ ਦੂਜੀ ਵਾਰੀ ਜਦੋਂ ਫਿਰ ਕਹਿੰਦੇ ਵੀ ਮੰਗਾਂ ਮੰਨ ਲਈਆਂ ਜੀ ਤੁਹਾਡੀਆਂ, ਤੋੜ ਦਿਓ, ਤੋੜ ਦਿਓ ਜੀ। ਉਹ ਇੱਕ ਅੱਧਾ ਸਿੰਘ ਜਿਹੜਾ ਹੈਗਾ ਉਹ ਜ਼ਮਾਨਤ ਤੇ ਰਿਹਾ ਕਰ ਦਿੱਤਾ, ਲਓ ਜੀ ਬਾਕੀਆਂ ਨੂੰ ਵੀ ਛੱਡ ਦਿਆਂਗੇ, ਛੱਡ ਦਿਆਂਗੇ, ਤੋੜ ਦਿਓ ਵਰਤ, ਵਰਤ ਤੋੜ ਦਿੱਤਾ। ਉਸ ਤੋਂ ਬਾਅਦ ਜਿਹੜੇ ਸੀ ਉੱਥੇ ਹੀ ਸਾਰਾ ਕੁਝ ਰੁਕ ਗਿਆ, ਕੋਈ ਰਿਹਾਈ ਨਹੀਂ ਹੋਈ ਅਗਲੀ, ਕੋਈ ਕੁਝ ਨਹੀਂ ਹੋਇਆ। ਗੁਰਬਖਸ਼ ਸਿੰਘ ਖਾਲਸਾ ਹੋਰਾਂ ਨੇ ਮਰਨ ਵਰਤ ਫੇਰ ਸ਼ੁਰੂ ਕਰ ਦਿੱਤਾ। ਦੂਜੀ ਵਾਰੀ ਫੇਰ ਸ਼ੁਰੂ ਕੀਤਾ ਤੇ ਉਹਨੂੰ ਫੇਰ ਜਾ ਕੇ ਤੋੜ ਦਿੱਤਾ ਗਿਆ। ਲਓ ਜੀ ਸਾਡੇ ਕੋਲੋਂ ਯਕੀਨ ਦਿਵਾ ਲਓ, ਅਸੀਂ ਸਹੁੰ ਖਾਂਦੇ ਹਾਂ, ਅਸੀਂ ਇਸ ਤਰ੍ਹਾਂ ਕਰਦੇ ਹਾਂ, ਤੁਸੀਂ ਮਰਨ ਵਰਤ ਆਪਣਾ ਤੋੜੋ ਤੇ ਤੁਹਾਡੀਆਂ ਜਿਹੜੀਆਂ ਹੈਗੀਆਂ ਜ਼ਮਾਨਤਾਂ ਦੀਆਂ ਅਰਜ਼ੀਆਂ ਲੱਗ ਚੁੱਕੀਆਂ, ਪਹਿਲਾਂ ਜ਼ਮਾਨਤਾਂ ਤੇ ਛੱਡਾਂਗੇ, ਉਸ ਤੋਂ ਬਾਅਦ ਪੱਕੀਆਂ ਰਿਹਾਈਆਂ ਕਰ ਦਿਆਂਗੇ। ਸੋ ਦੂਜੀ ਵਾਰ ਵੀ ਮਰਨ ਵਰਤ ਜਿਹੜਾ ਹੈਗਾ ਉਹ ਤੁੜਾ ਦਿੱਤਾ ਗਿਆ ਗੁਰਬਖਸ਼ ਸਿੰਘ ਖਾਲਸਾ ਵੱਲੋਂ। ਉਹਨਾਂ ਨੂੰ ਹਾਸੇ ਦੇ ਪਾਤਰ ਬਣਾ ਦਿੱਤਾ ਗਿਆ ਆਮ ਲੋਕਾਂ ਦੇ ਵਿੱਚ। ਫਿਰ ਕੁਝ ਜਿਹੜੇ ਤਮਾਸ਼ਬੀਨ ਲੋਕ ਨੇ ਉਹਨਾਂ ਨੂੰ ਟਿੱਚਰਾਂ ਕਰਨ ਲੱਗ ਪਏ ਕਿ ਤੁਹਾਡਾ ਮਰਨ ਵਰਤ ਕਿੱਥੇ ਗਿਆ, ਤੁਸੀਂ ਕਿਉਂ ਨਹੀਂ ਸ਼ਹੀਦ ਕਿਉਂ ਨਹੀਂ ਹੋਏ, ਤੁਸੀਂ ਅੰਦਰੋਂ ਅੰਦਰੀ ਕੜਾਹ ਖਾਂਦੇ ਰਹੇ ਹੋ। ਮਤਲਬ ਟਿੱਚਰਾਂ ਸ਼ੁਰੂ ਹੋ ਗਈਆਂ ਜੋ ਸਾਡੇ ਤਮਾਸ਼ਬੀਨ ਲੋਕ ਕਰਦੇ ਨੇ। ਸਾਡੇ ਸਮਾਜ ਦੇ ਵਿੱਚ ਤਮਾਸ਼ਬੀਨ ਵੀ ਬਹੁਤ ਨੇ, ਉਹਨਾਂ ਦੀ ਉਹ ਕੁਰਬਾਨੀ ਨਹੀਂ ਦੇਖਦੇ ਬੰਦੇ ਦੀ।
ਉਸ ਤੋਂ ਬਾਅਦ ਕੀ ਹੁੰਦਾ ਵੀ ਗੁਰਬਖਸ਼ ਸਿੰਘ ਖਾਲਸਾ ਹੋਰਾਂ ਨੂੰ ਪਾਣੀ ਵਾਲੀ ਟੈਂਕੀ ਤੋਂ ਛਾਲ ਮਾਰ ਕੇ ਆਪਣੇ ਆਪ ਨੂੰ ਜਸਟੀਫਾਈ ਕਰਨਾ ਪੈਂਦਾ, ਆਪਣੀ ਮੌਤ ਜਿਹੜੀ ਹੈ ਉਹਨਾਂ ਨੇ ਸਹੇੜ ਲਈ। ਤੇ ਅੱਜ ਕੋਈ ਗੁਰਬਖਸ਼ ਸਿੰਘ ਖਾਲਸਾ ਨੂੰ ਯਾਦ ਨਹੀਂ ਕਰਦਾ। ਕਿਉਂ? ਕਿਉਂਕਿ ਉਹਨਾਂ ਨੇ ਮਰਨ ਵਰਤ ਤੋੜ ਦਿੱਤਾ ਤੇ ਪਾਣੀ ਵਾਲੀ ਟੈਂਕੀ ਤੋਂ ਛਾਲ ਮਾਰੀ ਬਾਅਦ ਵਿੱਚ ਤੋੜ ਕੇ ਵਰਤ। ਸੋ ਉਹ ਫਿਰ ਉਹਦੀ ਕੋਈ ਅਹਿਮੀਅਤ ਨਹੀਂ ਰਹਿ ਜਾਂਦੀ। ਉਸ ਤੋਂ ਪਹਿਲਾਂ ਵੀ ਇਸ ਤਰੀਕੇ ਦੇ ਨਾਲ ਹੀ ਬੜਾ ਕੁਝ ਹੁੰਦਾ ਰਿਹਾ। ਬਰਗਾੜੀ ਮੋਰਚਾ ਲੱਗਾ, ਬਰਗਾੜੀ ਮੋਰਚੇ ਨੂੰ ਕਿੱਦਾਂ ਖਤਮ ਕੀਤਾ ਗਿਆ, ਕਿਹੜੇ ਲੀਡਰ ਭੇਜੇ ਗਏ, ਅੱਜ ਤਾਂ ਸਾਨੂੰ ਉਹ ਲੀਡਰ ਵੀ ਨਹੀਂ ਯਾਦ ਹੋਣੇ। ਤੇ ਬਰਗਾੜੀ ਮੋਰਚਾ ਖਤਮ ਕਰਵਾਇਆ ਗਿਆ। ਲਓ ਜੀ, ਮੰਗਾਂ ਤੇ ਮੰਨੀਆਂ ਪਈਆਂ ਤੁਹਾਡੀਆਂ, ਤੁਸੀਂ ਆਪਣਾ ਖਤਮ ਕਰੋ। ਅਚਾਨਕ ਹੀ ਦਾਦੂਵਾਲ ਸਟੇਜ ਤੇ ਆਉਂਦੇ ਨੇ, ਉਹ ਕਹਿੰਦੇ ਨੇ ਲਓ ਜੀ ਇਹ ਜਿਹੜਾ ਆਪਣੇ ਮੋਰਚਾ ਹੈ ਅੱਜ ਤੋਂ ਖਤਮ ਕੀਤਾ ਜਾਂਦਾ। ਧਿਆਨ ਸਿੰਘ ਮੰਡ ਹੋਰੀ ਵੀ ਕਹਿੰਦੇ ਜੀ ਗੱਲਬਾਤ ਸਾਡੀ ਹੋ ਗਈ ਹੈ ਤੇ ਮੋਰਚਾ ਖਤਮ ਹੈ ਜੀ। ਉਸ ਤੋਂ ਬਾਅਦ ਕੀ ਹੋਇਆ? ਨਾ ਬਰਗਾੜੀ ਦਾ ਇਨਸਾਫ ਮਿਲਿਆ ਤੇ ਨਾ ਕੋਈ ਗੱਲਬਾਤ। ਅੱਜ ਦਾਦੂਵਾਲ ਨੂੰ ਵੀ ਲੋਕ ਜਿਹੜੇ ਸ਼ੱਕ ਦੀ ਨਿਗਾਹ ਨਾਲ ਦੇਖਦੇ ਨੇ, ਸ਼ੱਕ ਕੀ ਉਹ ਸਰਕਾਰੀ ਮਤਲਬ ਤੌਰ ਤੇ ਦੇਖਦੇ ਨੇ। ਧਿਆਨ ਸਿੰਘ ਮੰਡ ਦੀ ਵੀ ਉਹ ਇਮੇਜ ਜਿਹੜੀ ਹੈਗੀ ਆ ਉਹ ਨਹੀਂ ਰਹੀ। ਸੋ ਹੁਣ ਜਿਹੜਾ ਇਹ ਮਰਨ ਵਰਤ ਰੱਖਿਆ ਗਿਆ ਤੇ ਹੁਣ ਤੁਸੀਂ ਵੇਖਿਓ ਆਉਂਦੇ ਦਿਨਾਂ ਦੇ ਵਿੱਚ, ਅਸੀਂ ਤਾਂ ਚਾਹੁੰਦੇ ਹਾਂ ਵੀ ਸਲਾਮਤੀ ਰਵੇ, ਜਾਨ ਨਾ ਜਾਵੇ, ਕਿਉਂਕਿ ਇਹ ਜਿਹੜੀਆਂ ਏਜੰਸੀਆਂ ਨੇ ਬਹੁਤ ਸਾਡੀਆਂ ਜਾਨਾਂ ਜਿਹੜੀਆਂ ਨੇ ਉਹ ਲੈ ਲਈਆਂ ਹੁਣ ਤੱਕ। ਲੱਖਾਂ ਲੋਕ ਸਾਡੇ ਜਿਹੜੇ ਉਹ ਹੱਕਾਂ ਦੀ ਗੱਲ ਕਰਦੇ ਕਰਦੇ ਜਿਹੜੇ ਚੜ੍ਹਾਈ ਕਰ ਗਏ ਆ। ਤੇ ਅਸੀਂ ਨਹੀਂ ਚਾਹੁੰਦੇ ਵੀ ਬਿਨਾਂ ਮਤਲਬ ਤੋਂ, ਬਿਨਾਂ ਕਿਸੇ ਵਜ੍ਹਾ ਤੋਂ ਜਿਹੜੀਆਂ ਜਾਨਾਂ ਸਾਡੀਆਂ ਇਸੇ ਤਰੀਕੇ ਨਾਲ ਜਾਂਦੀਆਂ ਰਹਿਣ। ਮਸਲੇ ਸੁਲਝਾਉਣੇ ਬਹੁਤ ਜ਼ਰੂਰੀ ਨੇ, ਪਰ ਉਹ ਇਹ ਨਹੀਂ ਹੈ ਕਿ ਹਰ ਇੱਕ ਮਸਲੇ ਦੇ ਪਿੱਛੇ ਸਾਨੂੰ ਇੱਕ ਜਾਨ ਦੇਣੀ ਜ਼ਰੂਰੀ ਹੈ। ਆਖਰ ਕਿਉਂ? ਆਖਰ ਸੈਂਟਰ ਸਾਨੂੰ ਪੰਜਾਬੀਆਂ ਨੂੰ ਇਸ ਤਰੀਕੇ ਦੀ ਕਤਾਰ ਦੇ ਵਿੱਚ ਕਿਉਂ ਖੜਾ ਕਰ ਦਿੰਦਾ ਕਿ ਸਾਡੇ ਜਦੋਂ ਕੰਮ ਹੁੰਦਾ ਪੰਜਾਬੀਆਂ ਦਾ ਸਾਨੂੰ ਜਾਨ ਦੇਣੀ ਪੈਂਦੀ ਹੈ, ਬਾਕੀ ਸਟੇਟਾਂ ਨੂੰ ਥਾਲੀ ਦੇ ਵਿੱਚ ਪਰੋਸ ਕੇ ਜਿਹੜਾ ਹੈ ਉਹ ਹਰ ਚੀਜ਼ ਮਿਲ ਜਾਂਦੀ ਹੈ। ਪੰਜਾਬੀਆਂ ਨੂੰ ਜਿਹੜੇ ਧਰਨੇ ਲਾਉਣੇ ਪੈਂਦੇ ਆ, ਸ਼ਹੀਦੀਆਂ ਦੇਣੀਆਂ ਪੈਂਦੀਆਂ, ਪੰਜਾਬੀ ਸੂਬਾ ਮੋਰਚਾ ਬਣਾਓ ਤਾਂ, ਹੋਰ ਜਿਹੜੇ ਕੰਮ ਕਰਨੇ ਆ, ਬੇਅਦਬੀਆਂ ਹੋਈਆਂ ਉਹਦੇ ਰੋਸ ਵਜੋਂ ਤਾਂ ਕਿਸੇ ਨੂੰ ਸਜ਼ਾ ਦਿਵਾਣੀ ਹੋਵੇ, ਸਾਧਾਂ ਦੇ ਖਿਲਾਫ ਸਾਨੂੰ ਤਾਂ ਮੁਜ਼ਾਹਰੇ ਕਰਨੇ ਪੈਂਦੇ ਆ, ਕਿਸਾਨੀ ਬਿੱਲ ਹੋਣ ਤਾਂ ਸਾਨੂੰ ਮੁਜ਼ਾਹਰੇ ਕਰਨੇ ਪੈਂਦੇ ਆ। ਅੱਜ ਫੇਰ ਮੰਗਾਂ ਮੰਨਣ ਵਾਸਤੇ ਸਾਨੂੰ ਸ਼ਹੀਦੀਆਂ ਦੇਣੀਆਂ ਪੈ ਰਹੀਆਂ। ਸੋ ਇਹ ਵੀ ਗੱਲ ਸੋਚਣੀ ਪੈਣੀ ਹੈ। ਤੇ ਡੱਲੇਵਾਲ ਸਾਹਿਬ ਜਾਂ ਉਹਨਾਂ ਦੇ ਨਾਲ ਦੇ ਜਿੰਨੇ ਵੀ ਕਿਸਾਨ ਆਗੂ ਨੇ, ਵੈਸੇ ਤਾਂ ਸੁਹਿਰਦ ਹੁੰਦੇ ਨੇ ਕਿਉਂਕਿ ਪੜ੍ਹੇ ਲਿਖੇ ਹੁੰਦੇ ਆ, ਪਰ ਇਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਭਾਈ ਕਿਸਾਨੀ ਮੰਗਾਂ, ਕਿਸਾਨੀ ਬਿੱਲ ਉਹ ਜੁੜੇ ਹੋਏ ਨੇ ਕਾਰਪੋਰੇਟ ਘਰਾਣਿਆਂ ਦੇ ਨਾਲ। ਉਹ ਉੱਥੋਂ ਜਦੋਂ ਹੁਕਮ ਹੋਏਗਾ, ਜਿਸ ਤਰੀਕੇ ਦਾ ਹੁਕਮ ਹੋਏਗਾ ਉਸ ਤਰੀਕੇ ਦੇ ਨਾਲ ਹੀ ਕੰਮ ਚੱਲਣਾ ਹੈ। ਜਾਨਾਂ ਬਹੁਤ ਕੀਮਤੀ ਨੇ, ਜਾਨਾਂ ਜਿਹੜੀਆਂ ਨੇ ਬਹੁਤ ਕੀਮਤੀ ਹੈ, ਜਾਨ ਬਚੇਗੀ ਤੇ ਕੋਈ ਸੋਲਿਊਸ਼ਨ ਜਿਹੜੇ ਨੇ ਅੱਗੋਂ ਨਿਕਲਦੇ ਰਹਿੰਦੇ ਆ। ਅਸੀਂ ਨਹੀਂ ਇਸ ਪ੍ਰੋਗਰਾਮ ਦੇ ਰਾਹੀਂ ਸੁਝਾਅ ਦੇ ਰਹੇ ਕਿ ਉਹਨਾਂ ਨੂੰ ਵਰਤ ਤੋੜ ਦੇਣਾ ਚਾਹੀਦਾ ਜਾਂ ਕੰਟੀਨਿਊ ਕਰਨਾ ਚਾਹੀਦਾ, ਇਹ ਉਹਨਾਂ ਦੀ ਆਪਣੀ ਮਰਜ਼ੀ ਹੈ, ਉਹ ਆਜ਼ਾਦ ਨੇ। ਪਰ ਅਸੀਂ ਜਿਹੜੀਆਂ ਪਾਸਟ ਦੀਆਂ ਜਿਹੜੀਆਂ ਕੁਝ ਉਦਾਹਰਨਾਂ ਦੇ ਕੇ ਗੱਲ ਸਮਝਾਉਣ ਦੀ, ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੇ ਵਿੱਚੋਂ ਕੀ ਨਿਕਲਦਾ। ਤੁਸੀਂ ਦੇਖੋ, ਮੰਨ ਲਓ ਕੱਲ੍ਹ ਨੂੰ ਸ਼ਹੀਦੀ ਹੋ ਜਾਂਦੀ ਹੈ, ਉਹਨਾਂ ਦੀ ਜਾਨ ਚਲੇ ਜਾਂਦੀ ਹੈ ਡੱਲੇਵਾਲ ਹੋਰਾਂ ਦੀ, ਉਸ ਤੋਂ ਬਾਅਦ ਇੱਕਦਮ ਰੋਸ ਜਿਹੜਾ ਹੈਗਾ ਪੈਦਾ ਹੋਏਗਾ, ਲੋਕ ਸੜਕਾਂ ਤੇ ਆਉਣਗੇ, ਟ੍ਰੇਨਾਂ ਜਾਮ ਹੋ ਜਾਣਗੀਆਂ, ਭੰਨ ਤੋੜ ਹੋਏਗੀ। ਉਸ ਤੋਂ ਬਾਅਦ ਕੀ ਹੋਏਗਾ?
ਫਿਰ ਸਰਕਾਰ ਨੂੰ ਮੌਕਾ ਮਿਲ ਜਾਏਗਾ ਭਈ ਇਹਨਾਂ ਨੂੰ ਦਬਾਉਣਾ ਪੈਣਾ ਜੀ, ਫੋਰਸ ਦੇ ਨਾਲ ਦਬਾ ਦਿਓ ਇਹਨਾਂ ਨੂੰ, ਤੇ ਉਹ ਦਬਾ ਦੇਣਗੇ ਇੱਕ ਵਾਰ, ਫਿਰ ਉਹ ਹੋਰ ਸਟਰੋਂਗ ਹੋ ਜਾਣਗੇ, ਨਹੀਂ ਜੀ ਇਹ ਕੰਮ ਨਹੀਂ ਹੋਣੇ ਤੁਹਾਡੇ। ਤੇ ਜੇ ਮੰਨ ਲਓ ਉਹ ਮੰਗਾਂ ਮੰਨੀਆਂ ਜਾਂਦੀਆਂ ਫਿਰ ਤਾਂ ਬਹੁਤ ਵਧੀਆ ਗੱਲ ਹੈ, ਪਰ ਜੇ ਮੰਗਾਂ ਮੰਨੀਆਂ ਜਾਂਦੀਆਂ ਇਹ ਬਹੁਤ ਘੱਟ ਚਾਂਸ ਨੇ, ਇਹ ਇਸ ਪਾਸੇ ਦੇ ਚਾਂਸ ਜਿਹੜੇ ਨੇ ਬਹੁਤ ਘੱਟ ਨੇ। ਪਰ ਹੁਣ ਇਹ ਸਾਰਿਆਂ ਦੇ ਸਾਹਮਣੇ ਹੈਰਾਨੀ ਬਣੀ ਹੋਈ ਹੈ ਕਿ ਉਹਨਾਂ ਦਾ ਬਲੱਡ ਪ੍ਰੈਸ਼ਰ ਜਿਹੜਾ ਬਹੁਤ ਡਾਊਨ ਜਾ ਚੁੱਕਿਆ ਤੇ 17ਵਾਂ 18ਵਾਂ ਦਿਨ ਹੈ ਜੇਕਰ ਮੈਂ ਗਲਤ ਨਹੀਂ, ਤੇ ਉਹ ਬਜ਼ੁਰਗ ਵੀ ਨੇ, ਹੋਰ ਵੀ ਉਹਨਾਂ ਨੂੰ ਇੱਕ ਅੱਧੀ ਬਿਮਾਰੀ ਦੇ ਨਾਲ ਵੀ ਉਹ ਜੂਝ ਰਹੇ ਨੇ ਪਹਿਲਾਂ ਤੋਂ। ਸੋ ਇਹਨਾਂ ਹਾਲਾਤਾਂ ਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਉਹਨਾਂ ਦੀ ਜਾਨ ਜਿਹੜੀ ਬਚਾਈ ਜਾਵੇ। ਜੇਕਰ ਸਰਕਾਰ ਸੁਹਿਰਦ ਹੈਗੀ ਹੈ ਤਾਂ ਉਹ ਉਸ ਤਰੀਕੇ ਦੇ ਨਾਲ ਕੰਮ ਕਰੇ ਤੇ ਉਹਨਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਉਹ ਮੰਨੀਆਂ ਜਾਣ। ਤੇ ਮੈਂ ਪੰਜਾਬੀਆਂ ਨੂੰ ਵੀ ਬੇਨਤੀ ਕਰਦਾ ਕਿ ਜਿਸ ਤਰੀਕੇ ਦੇ ਨਾਲ ਵੀ ਤੁਸੀਂ ਸਪੋਰਟ ਕਰ ਸਕਦੇ ਹੋ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਤਾਂ ਉਹ ਕਰੋ, ਸੋਸ਼ਲ ਮੀਡੀਆ ਰਾਹੀਂ ਕਰੋ, ਫਿਜ਼ੀਕਲੀ ਉੱਥੇ ਆਪਣੀਆਂ ਹਾਜ਼ਰੀਆਂ ਲਵਾਓ ਜਾਂ ਹੋਰ ਤਰੀਕਿਆਂ ਦੇ ਨਾਲ ਕਰੋ। ਤੇ ਬਾਕੀ ਜਥੇਬੰਦੀਆਂ ਕਿੱਥੇ ਗਈਆਂ, ਇਹ ਵੀ ਸਵਾਲ ਹੈ ਮੇਰਾ। ਮਤਲਬ ਇੱਥੇ ਫਿਰ ਗੱਲ ਆ ਜਾਂਦੀ ਨਾ ਵੀ ਇਹ ਆਪਣਾ ਪ੍ਰਧਾਨਗੀਆਂ ਦੀ, ਚੌਧਰਾਂ ਦੀ ਗੱਲ ਆ ਗਈ। ਇੱਥੇ ਹੁਣ ਚੌਧਰੀ ਨਹੀਂ ਨਾ ਬਣਨ ਦਿੱਤਾ ਕਿਸੇ ਨੂੰ ਤੇ ਬਾਕੀ ਵੀ ਨਹੀਂ ਆ ਰਹੇ। ਡੱਲੇਵਾਲ ਹੋਰੀ ਕਿੱਥੇ ਨੇ, ਮਾਫ ਕਰਨਾ, ਰਾਜੇਵਾਲ ਹੋਰੀ ਕਿੱਥੇ ਨੇ, ਉਗਰਾਹਾਂ ਕਿੱਥੇ ਆ, ਰੁਲਦਾ ਸਿੰਘ ਕਿੱਥੇ ਆ? ਸੋ ਜਦੋਂ ਦੀਪ ਬਾਈ ਨੇ ਸਟੇਜ ਬਣੀ ਬਣਾਈ ਦੇ ਦਿੱਤੀ ਉਦੋਂ ਤਾਂ ਜਾ ਕੇ ਚੌਧਰੀ ਬਣ ਗਏ, ਤੇ ਅੱਜ ਕਿਉਂ ਨਹੀਂ ਆ ਰਹੇ? ਇਹ ਸਾਰਿਆਂ ਨੂੰ ਜਿਹੜਾ ਹੈਗਾ ਉਹ ਇਕੱਠੇ ਹੋ ਕੇ ਅੱਗੇ ਆਉਣਾ ਚਾਹੀਦਾ। ਇਹਨਾਂ ਦੇ ਨਾਲ ਬਹੁਤ ਸਾਰਾ ਕਿਸਾਨ ਪੰਜਾਬ ਦਾ, ਹਰਿਆਣੇ ਦਾ ਜੁੜਿਆ ਹੋਇਆ, ਤੇ ਸਾਰੇ ਅੱਗੇ ਆਉਣ ਤਾਂ ਕੋਈ ਗੱਲ ਬਣ ਸਕਦੀ, ਕੁਛ ਨਾ ਕੁਛ ਨਿਕਲ ਸਕਦਾ ਜੀ।
ਹਾਂਜੀ ਦਲਜੀਤ ਸਿੰਘ ਜੀ, ਗੱਲ ਕਰੀਏ ਅੱਗੇ ਤਾਂ ਇਹ ਜੋ ਹੁਣ ਸਾਰਾ ਮਸਲਾ ਹੈ ਇਹ ਸੁਪਰੀਮ ਕੋਰਟ ਤੱਕ ਪਹੁੰਚ ਗਿਆ ਹੈ। ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਹਦਾਇਤਾਂ ਦਿੱਤੀਆਂ ਨੇ ਕਿ ਇਸ ਸਾਰੇ ਕਹਿ ਲਓ ਕਿ ਘਟਨਾਕ੍ਰਮ ਨੂੰ ਬੜੇ ਹੀ ਕਹਿ ਲਓ ਕਿ ਪੀਸਫੁਲੀ ਹੱਲ ਕੀਤਾ ਜਾਵੇ। ਤੇ ਉਹਨਾਂ ਨੇ ਵਰਡ ਯੂਜ਼ ਕੀਤਾ ਕਿ ਸ਼ਾਂਤਮਈ ਪੀਸਫੁਲੀ ਹੱਲ ਕੀਤਾ ਜਾਵੇ, ਕੋਈ ਜ਼ੋਰ ਜ਼ਬਰਦਸਤੀ ਧੱਕਾ ਨਾ ਕੀਤਾ ਜਾਵੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੀ ਜੋ ਜਾਨ ਹੈ ਉਹ ਜ਼ਿਆਦਾ ਕੀਮਤੀ ਹੈ ਉਸ ਮੋਰਚੇ ਜਾਂ ਉਸ ਕਹਿ ਲਓ ਕਿ ਸਾਰੇ ਪ੍ਰੋਟੈਸਟ ਨਾਲੋਂ। ਇਹ ਸੁਪਰੀਮ ਕੋਰਟ ਨੇ ਕਿਹਾ, ਜਿੱਥੇ ਸੁਪਰੀਮ ਕੋਰਟ ਸਾਹਮਣੇ ਆ ਚੁੱਕੀ ਹੈ। ਪਰ ਜੇ ਗੱਲ ਕਰੀਏ ਤਾਂ ਬਾਕੀ ਦੀਆਂ ਕਿਸਾਨ ਜਥੇਬੰਦੀਆਂ ਦੀ ਉਹ ਸਪੋਰਟ ਹਾਲੇ ਵੀ ਨਹੀਂ ਮਿਲਦੀ ਪਈ ਜਗਜੀਤ ਸਿੰਘ ਡੱਲੇਵਾਲ ਨੂੰ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਜੇ ਗੱਲ ਕਾਨੂੰਨ ਦੀ ਹੁੰਦੀ ਤਾਂ ਮੈਂ ਕਹਿੰਦਾ ਵੀ ਮਰਨ ਵਰਤ ਰੱਖਣੇ, ਭੁੱਖ ਹੜਤਾਲ ਰੱਖਣੀ, ਇਹ ਕਿਸੇ ਕਾਨੂੰਨ 'ਚ ਨਹੀਂ ਆਉਂਦਾ। ਠੀਕ ਹੈ, ਵੈਸੇ ਆਪਾਂ ਰਾਈਟਸ ਦੀ ਗੱਲ ਕਰਦੇ ਹਾਂ, ਰਾਈਟਸ ਹੈਗੇ ਸਾਡੇ ਵੀ ਆਪਾਂ ਕੁਝ ਵੀ ਕਰ ਸਕਦੇ ਹਾਂ, ਕਿਸੇ ਰੂਪ 'ਚ ਵੀ ਪ੍ਰੋਟੈਸਟ ਕਰ ਸਕਦੇ ਹਾਂ। ਪਰ ਹੁਣ ਜੇ ਗੱਲ ਸੁਪਰੀਮ ਕੋਰਟ ਦੀ ਕਰੀਏ, ਹੁਣ ਨਾ ਤਾਂ ਸਰਕਾਰ ਜਿਹੜੀ ਉਹ ਸੁਪਰੀਮ ਕੋਰਟ ਦੇ ਹਿਸਾਬ ਦੇ ਨਾਲ ਚੱਲ ਰਹੀ ਹੈ ਤੇ ਨਾ ਡੱਲੇਵਾਲ ਹੋਰੀ ਚੱਲ ਰਹੇ ਆ। ਇੱਥੇ ਮਸਲਾ ਤੇ ਮੌਜੂਦਾ ਸਰਕਾਰ ਦੇ ਨਾਲ ਹੈ। ਹੁਣ ਉਹੀ ਸੁਪਰੀਮ ਕੋਰਟ ਕਿਉਂ ਨਹੀਂ ਸਰਕਾਰ ਨੂੰ ਕਹਿੰਦੀ ਕਿ ਇਹਨਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਉਹ ਲਿਆ ਕੇ ਰੱਖੀਆਂ ਜਾਣ ਇੱਥੇ ਸਾਡੇ ਅੱਗੇ ਟੇਬਲ ਤੇ, ਤੇ ਆਪਾਂ ਹੱਲ ਕਰੀਏ ਉਹਦਾ, ਜਾਨ ਬਚਾਉਣੀ ਜ਼ਰੂਰੀ ਹੈ। ਸੋ ਗੋਲਮੋਲ ਜਿਹਾ ਬਿਆਨ ਹੈਗਾ ਭਈ ਉਹ ਪੀਸਫੁਲੀ ਕੀਤਾ ਜਾਵੇ ਜਾਂ ਉਹ ਸਾਰਾ ਕੁਝ ਪੰਜਾਬ ਸਰਕਾਰ ਧਿਆਨ ਦੇਵੇ। ਮਤਲਬ ਸਰਕਾਰਾਂ ਧਿਆਨ ਨਹੀਂ ਦੇ ਰਹੀਆਂ, ਇਸੇ ਕਰਕੇ ਤਾਂ ਉਹ ਮਰਨ ਵਰਤ ਦੇ ਉੱਤੇ ਬੈਠੇ ਹੋਏ ਆ ਨਾ। ਜੇ ਸਰਕਾਰਾਂ ਧਿਆਨ ਹੀ ਦਿੰਦੀਆਂ ਹੁੰਦੀਆਂ ਤਾਂ ਫਿਰ ਮਰਨ ਵਰਤ ਤੇ ਨਾ ਬੈਠਣਾ ਪੈਂਦਾ।
ਇਹ ਦੇਖੋ, ਅੱਜ ਜਿਹੜੀਆਂ ਇਹ ਮੰਗਾਂ ਆ ਰਹੀਆਂ, ਇਹ ਕਿਸੇ ਵੇਲੇ ਪੰਜਾਬ ਦੇ ਹੱਕਾਂ ਦੀ ਜਦੋਂ ਗੱਲ ਹੋ ਰਹੀ ਸੀ ਨਾ ਅਨੰਦਪੁਰ ਸਾਹਿਬ ਦੇ ਮਤੇ ਦੀ, ਉਹਦੇ ਵਿੱਚ ਵੀ ਇਹ ਮੰਗਾਂ ਸੀ। ਪਰ ਉਸ ਵੇਲੇ ਤੋਂ ਲੈ ਕੇ ਅੱਜ ਤੱਕ ਵੀ ਬਹੁਤਾਤ ਜਿਹੜੇ ਨੇ ਕਿਸਾਨ ਆਗੂ ਉਸ ਵੇਲੇ ਸੰਤ ਜਰਨੈਲ ਸਿੰਘ ਨੂੰ ਗਲਤ ਕਹਿੰਦੇ ਰਹੇ, ਅੱਜ ਵੀ ਕਹਿੰਦੇ ਆ ਕਿ ਉਹਨਾਂ ਦੀ ਮੁਹਿੰਮ ਗਲਤ ਸੀ। ਅੱਜ ਇਹ ਕੱਲੀ ਕੱਲੀ ਮੰਗ ਉਹੀ ਮੰਗ ਰਹੇ ਨੇ ਜਿਹੜੀਆਂ ਕਿਤੇ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਹੁੰਦੀਆਂ ਸੀ। ਸੋ ਮਤਲਬ ਕਹਿਣ ਦਾ ਵੀ ਇਹ ਕਹਿੰਦੇ ਨੇ ਵੀ ਕੰਨ ਜਿਹੜਾ ਹੈਗਾ ਉਹ ਭਾਵੇਂ ਮੈਂ ਇਹ ਕਹਿਣਾ ਵੀ ਭਾਵੇਂ ਖੱਬੇ ਪਾਸਿਓਂ ਜਾ ਕੇ ਫੜ ਲਓ ਜਾਂ ਸੱਜੇ ਪਾਸਿਓਂ, ਹਨਾ। ਸੋ ਉਹ ਮੰਗਾਂ ਤੇ ਉਹੀ ਨੇ ਅੱਜ ਵੀ। ਤੇ ਜੇ ਉਸ ਵੇਲੇ ਨਾਲ ਖੜੇ ਹੁੰਦੇ ਜਾਂ ਅੱਜ ਵੀ ਉਹਨਾਂ ਚੀਜ਼ਾਂ ਦੇ ਨਾਲ ਖੜ ਜਾਓ ਕਿ ਪੰਜਾਬ ਦੇ ਹੱਕਾਂ ਦੀ ਗੱਲ ਜਿਹੜੀ ਸਮੁੱਚੇ ਰੂਪ ਦੇ ਵਿੱਚ ਹੋਵੇ, ਜਿਵੇਂ ਦੀਪ ਸਿੰਘ sidhu ਹੋਰੀ ਕਹਿੰਦੇ ਹੁੰਦੇ ਸੀ ਕਿ ਗੱਲ ਜਿਹੜੀ ਹੈ ਉਹ ਫਸਲਾਂ ਦੀ ਨਹੀਂ ਨਸਲਾਂ ਦੀ ਹੈ। ਇਹ ਕਿਸਾਨ ਆਗੂਆਂ ਨੂੰ ਵੀ ਸੋਚਣਾ ਪੈਣਾ ਕਿ ਭਾਈ ਇਹ ਇਕੱਲੀ MSP ਦੀ ਜਾਂ ਹੋਰ ਆਹ ਗੱਲਾਂ ਨਹੀਂ ਹੈਗੀਆਂ। ਕਿਸੇ ਵੇਲੇ ਤੁਹਾਨੂੰ ਹਰੀ ਕ੍ਰਾਂਤੀ ਦੇ ਨਾਲ ਮਾਰਿਆ ਗਿਆ, ਕਿਸੇ ਵੇਲੇ ਪਾਣੀਆਂ ਤੇ ਤੁਹਾਡੇ ਲੁੱਟ ਲਏ ਗਏ ਜਾਂ ਹੋਰ ਇੱਕ ਇੱਕ ਮੰਗ ਪਿੱਛੇ ਕਿੰਨੀਆਂ ਕੁ ਸ਼ਹੀਦੀਆਂ ਤੁਸੀਂ ਜਿਹੜੀਆਂ ਉਹ ਦਿੰਦੇ ਰਹੋਗੇ, ਕਿੰਨੀ ਵਾਰ ਲੋਕਾਂ ਨੂੰ ਘਰਾਂ ਦੇ ਵਿੱਚੋਂ ਕੱਢਦੇ ਰਹੋਗੇ। ਸੋ ਜਿਹੜੀਆਂ ਅਸਲ ਮੰਗਾਂ ਨੇ, ਜਿਹੜੀ ਅਸਲ ਗੱਲਬਾਤ ਹੈਗੀ ਆ, ਉਹਨੂੰ ਸਮਝਣ ਦੀ ਜ਼ਿਆਦਾ ਜ਼ਰੂਰਤ ਹੈਗੀ ਆ।
ਜੀ ਜੀ, ਕਹ ਲਓ ਕਿ ਆਪਾਂ ਗੱਲ ਕਰਦੇ ਹੁੰਦੇ ਹਾਂ, ਆਪਾਂ ਕਹ ਲਓ ਕਿ ਬੇਬਾਕ ਅਤੇ ਨਿਰਪੱਖ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਆਪਣੇ ਚੈਨਲ ਦੇ ਰਾਹੀਂ, ਤਾਂ ਕਿ ਕਿਸੇ ਵੀ ਪਾਸੋਂ ਦੀ ਜਾਂ ਕਹ ਲਓ ਕਿ ਏਦਾਂ ਨਾ ਲੱਗੇ ਕਿ ਆਪਾਂ ਕਿਸੇ ਇੱਕ ਪਾਸੇ ਦੀ ਗੱਲ ਕਰਦੇ ਹਾਂ। ਆਪਾਂ ਹਮੇਸ਼ਾ ਸੱਚ ਦੀ ਗੱਲ ਕਰਦੇ ਹਾਂ ਤੇ ਦਰਸ਼ਕਾਂ ਨੂੰ ਕਹਾਂਗੇ ਕਿ ਅਜਿਹਾ ਚੈਨਲ ਹੈ ਜੋ ਸੱਚ ਦੀ ਗੱਲ ਕਰਦਾ ਹੈ, ਕਿਸੇ ਇੱਕ ਪੱਖ ਦੀ ਗੱਲ ਨਹੀਂ ਕਰਦਾ। ਕਹ ਲਓ ਕਿ ਜੋ ਸੱਚ ਹੁੰਦਾ ਹੈ, ਜੋ ਅਸਲ ਫੈਕਟਸ ਹੁੰਦੇ ਨੇ, ਜਾਣਕਾਰੀ ਹੁੰਦੀ ਹੈ, ਉਹੀ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਜਾਂਦੀਆਂ ਨੇ। ਤੇ ਦਰਸ਼ਕਾਂ ਨੂੰ ਕਹਿ ਲਓ ਕਿ ਬੇਨਤੀ ਕਰਾਂਗੇ, ਰਿਕੁਐਸਟ ਕਰਾਂਗੇ ਕਿ ਸਾਡੇ 3000 ਸਬਸਕ੍ਰਾਈਬਰ ਰਹਿ ਗਏ ਨੇ ਲੱਖ ਪੂਰੇ ਹੋਣ ਦੇ ਵਿੱਚ, ਉਹਨਾਂ ਨੂੰ ਪੂਰੇ ਜਲਦੀ ਜਲਦੀ ਕੀਤਾ ਜਾਵੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਤਾਂ ਜੋ ਹੋਰ ਨਵੀਆਂ ਕੋਸ਼ਿਸ਼ਾਂ ਕਰਕੇ ਤੁਹਾਡੇ ਕੋਲ ਹੋਰ ਨਵੇਂ ਪ੍ਰੋਗਰਾਮ, ਹੋਰ ਨਵੀਆਂ ਜਾਣਕਾਰੀਆਂ ਤੁਹਾਡੇ ਅੱਗੇ ਰੱਖਣ ਦੀ ਕੋਸ਼ਿਸ਼ ਕੀਤੀ ਜਾਵੇ। ਤੇ ਇਸ ਦੇ ਨਾਲ ਹੀ ਇਜਾਜ਼ਤ ਲਵਾਂਗੇ ਦਰਸ਼ਕਾਂ ਤੋਂ ਵੀ ਅਤੇ ਦਲਜੀਤ ਸਿੰਘ ਜੀ ਵੀ। ਧੰਨਵਾਦ ਤੁਹਾਡਾ ਜੀ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।